ਚੋਰਾਂ ਦੇ ਹੌਸਲੇ ਇੱਕ ਵਾਰ ਫਿਰ ਬੁਲੰਦ ਨਜ਼ਰ ਆਏ, ਜਿੱਥੇ ਤੜਕਸਾਰ ਚਾਰ ਵਜੇ ਇੱਕ ਸਫੇਦ ਸਵਿਫਟ ਗੱਡੀ ਕੱਪੜਿਆਂ ਦੀ ਦੁਕਾਨ ਅੱਗੇ ਆ ਰੁਕੀ। ਕਾਰ ਦਾ ਡਰਾਈਵਰ ਗੱਡੀ ਦਾ ਬੋਲਟ ਖੋਲ੍ਹ ਕੇ ਜਿਵੇਂ ਉਸ ਨੂੰ ਠੀਕ ਕਰਨ ਦਾ ਡਰਾਮਾ ਕਰਦਾ ਹੈ, ਤਾਂ ਉਸੇ ਦੌਰਾਨ ਉਸ ਦਾ ਸਾਥੀ ਦੁਕਾਨ ਦੇ ਤਾਲੇ ਨੂੰ ਤੋੜਦਾ ਹੈ। ਕੁਝ ਮਿੰਟਾਂ ਦੇ ਵਿੱਚ ਹੀ ਉਹ ਦੁਕਾਨ ਦੇ ਵਿੱਚੋਂ ਲੱਖਾਂ ਰੁਪਇਆਂ ਦਾ ਕੱਪੜਾ ਦਾ ਸਮਾਨ ਗੱਡੀ ਦੇ ਵਿੱਚ ਰੱਖ ਕੇ ਫਰਾਰ ਹੋ ਜਾਂਦਾ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਦੇ ਵਿੱਚ ਗੱਡੀ ਦਾ ਨੰਬਰ ਵੀ ਸਾਫ਼ ਵਿਖਾਈ ਦੇ ਰਿਹਾ ਹੈ। ਦੁਕਾਨਦਾਰ ਨੇ ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ, ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਇਹ ਪੂਰਾ ਘਟਨਾਕ੍ਰਮ ਲੁਧਿਆਣਾ ਦੇ ਵਰਿੰਦਾਵਨ ਰੋਡ ਤੋਂ ਸਾਹਮਣੇ ਆਇਆ। ਲੋਕਾਂ ਦਾ ਕਹਿਣਾ ਹੈ ਕਿ ਇਸ ਘਟਨਾ ਨੇ ਲੁਧਿਆਣਾ ਪੁਲਿਸ ਪ੍ਰਸ਼ਾਸਨ ਦੀ ਸੁਰੱਖਿਆ ਪ੍ਰਣਾਲੀ ਉੱਤੇ ਵੀ ਵੱਡੇ ਸਵਾਲ ਖੜੇ ਕੀਤੇ ਨੇ, ਕਿਉਂਕਿ ਸਿਰਫ ਪੰਜ ਸੌ ਮੀਟਰ ਦੀ ਦੂਰੀ ਉੱਤੇ ਹੀ ਪੁਲਿਸ ਸਟੇਸ਼ਨ ਮੌਜੂਦ ਹੈ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਨੂੰ ਕਿੰਨੇ ਸਮੇਂ ਦੇ ਵਿੱਚ ਸੁਲਝਾਉਂਦੀ ਹੈ।
ਮੇਰਾ ਨਾਮ ਗੁਰਮੀਤ ਸਿੰਘ।
ਗੁਰਮੀਤ ਜੀ, ਕਿਆ ਮਾਮਲਾ ਕਿਆ ਹੁਆ?
ਔਰ ਕਿੱਥੇ ਹੋਇਆ ਵਾ, ਕਿਹੜੀ ਕਿਹੜੀ ਦੁਕਾਨ ਹੈ?
ਇਹ ਬਿੰਦਰਾਵਨ ਰੋਡ ਤੇ ਮੇਰੀ ਸ਼ੋਪ ਆ, ਗੈਰੀ ਫੈਸ਼ਨ ਫੋਰਸ। ਇੱਥੇ ਰਾਤ ਨੂੰ ਸਾਢੇ ਕੁ ਚਾਰ ਵਜੇ ਤੱਕ ਕੋਈ ਆਇਆ ਸਵਿਫਟ ਗੱਡੀ 'ਚ।
ਹੂੰ।
ਮੈਂ ਇਕੱਲਾ ਹੀ ਸੀਗਾ ਤੇ ਉਹ ਘੱਟ ਤੋਂ ਘੱਟ ਮੇਰੀਆਂ ਡੈਨਿਮਸ, ਸਵੈਟ ਸ਼ਰਟ, ਸ਼ਰਟਾਂ ਸਾਰਾ ਕੁਝ ਲੈ ਗਿਆ। ਘੱਟ ਤੋਂ ਘੱਟ ਛੇ ਸੱਤ ਲੱਖ ਰੁਪਏ ਦਾ ਮਾਲ ਹੈ ਮੇਰਾ, ਉਹ ਸਾਰਾ ਰਾਤੀ ਚੋਰੀ ਕਰਕੇ ਲੈ ਗਿਆ।
ਇੱਕ ਅਹ, ਕਿੰਨੇ ਕੁ ਮਾਲ ਹੋਏਗਾ ਜਿਹੜਾ ਕਿ ਕਿੰਨੇ ਕੁ ਕੁਆਂਟੀਟੀ ਹੋਏਗੀ ਜੀ?
ਕੁਆਂਟੀਟੀ ਤੁਸੀਂ ਲਗਾ ਲਓ ਕਿ ਵੀ ਸਾਰੀਆਂ ਜੀ- ਜੀਨਾਂ ਲੈ ਗਿਆ, ਘੱਟ ਤੋਂ ਘੱਟ ਡੇਢ ਸੌ ਦੋ ਸੌ ਜੀਨ ਹੀ ਆ ਅਤੇ ਘੱਟ ਤੋਂ ਘੱਟ ਤਿੰਨ ਚਾਰ ਸੌ ਸ਼ਰਟਾਂ ਨੇ, ਲੋਅਰ ਹੈਗੇ ਨੇ ਘੱਟ ਤੋਂ ਘੱਟ ਦੋ ਸੌ ਅਤੇ ਕੋਟਨ ਦੀਆਂ ਪੈਂਟਾਂ ਨੇ, ਉਹ ਹੈਗੀਆਂ ਨੇ।
ਜੀ। ਜੀ। ਜੀ।
ਸਰ, ਜਿਸ ਲਈ ਵਾਕਿਆ ਆਇਆ ਉਸ ਲਈ ਸੜਕ ਚੱਲਦੀ ਪਈ ਸੀਗੀ, ਆਵਾਜਾਈ ਸੀਗੀ?
ਹਾਂਜੀ, ਮੋਰਨਿੰਗ ਦਾ ਟਾਈਮ ਸੀਗਾ, ਜਿੱਦਾਂ ਲੋਕੀ ਸੈਰ ਕਰਦੇ ਆ ਸਾ ਚਾਰ ਸਾਢੇ ਚਾਰ ਵਜੇ।
ਕਿੰਨੇ ਵਜੇ ਦਾ? ਅੱਜ ਸਵੇਰੇ?
ਹਾਂਜੀ ਹਾਂਜੀ।
ਠੀਕ ਹੈ, ਤੇ ਕਿੱਦਾਂ ਮਤਲਬ ਕਿ ਕੋਈ ਸੀਸੀਟੀਵੀ ਵੀ ਹੈਗੀ ਹੈ?
ਹਾਂਜੀ ਹਾਂਜੀ, ਹੈਗੀ ਸੀ ਸੀ ਟੀ ਵੀ। ਕਾਰ ਦਾ ਕਾਰ ਵੀ ਆਈ ਹੈ, ਸਵਿਫਟ ਗੱਡੀ 'ਚ ਆਇਆ, ਸਵਿਫਟ ਡਿਜ਼ਾਇਰ 'ਚ।
ਕਾਰ ਦਾ ਨੰਬਰ ਉਹ 'ਚ ਕੀ ਆਇਆ, ਉਹ 'ਚ ਕੀ ਦਿਖਾਇਆ?
ਨੰਬਰ ਹੈਗਾ। ਉਹਦੇ 'ਚ ਕਹਿਣ ਦਾ ਮਤਲਬ ਕਿ ਵੀ ਉਹ ਪਹਿਲੋਂ ਖੜਾ, ਮਤਲਬ ਐਜ਼ ਇੱਦਾਂ ਖੜਾ ਕਿ ਵੀ ਆਪਣਾ ਜਿੱਦਾਂ ਉਹ ਉਹਦੀ ਗੱਡੀ ਨੂੰ ਕੁਛ ਹੋਇਆ। ਫਿਰ ਉਹਨੇ ਸ਼ਟਰ ਤੋਂ ਦੋਨੋਂ ਤਾਲੇ ਤੋੜੇ, ਫਿਰ ਮੇਰੇ ਜਿਹੜਾ ਸ਼ੀਸ਼ੇ ਵਾਲਾ ਤਾਲਾ ਉਹ ਤੋੜਿਆ। ਉਸ ਤੋਂ ਬਾਅਦ ਤੋੜਨ ਤੋਂ ਬਾਅਦ ਪੂਰੀ ਕੁਆਂਟਿਟੀ ਨਾਲ ਹੱਥਾਂ ਨਾਲ ਭਰ ਕੇ ਗੱਡੀ ਆਪਣੀ ਉਹਨੇ ਫੁੱਲ ਕੀਤੀ ਹੈ। ਉਹਦੀ ਵੀਡੀਓ ਹੈ ਮੇਰੇ ਕੋਲ।
ਕਿੰਨੇ ਕੁ ਰੈਕ ਖਾਲੀ ਕਰ ਗਏ?
ਘੱਟ ਤੋਂ ਘੱਟ ਤੁਸੀਂ ਲਗਾ ਲਓ ਕਿ ਵੀ ਦਸ ਕੁ ਰੈਕ, ਦਸ ਤੋਂ ਪੰਦਰਾਂ ਰੈਕ ਖਾਲੀ ਕਰ ਗਿਆ।
ਮਤਲਬ ਸਿਲੈਕਟਡ ਮਾਲ ਹੀ ਲੈ ਕੇ ਗਿਆ?
ਮੇਰਾ ਸਾਰਾ ਸਿਲੈਕਟਡ ਜੈਨੂਅਨ ਮਾਲ ਜੋ ਹੁੰਦਾ।
ਓਕੇ।
ਹਾਂਜੀ।
ਤੇ ਪੁਲਿਸ ਕੰਪਲੇਂਟ ਕਰਤੀ ਹੈ?
ਹਾਂਜੀ ਹਾਂਜੀ।
ਠੀਕ।
ਸਰ, ਸਮਾਂ ਜਿਹੜਾ ਲੱਗਦਾ ਕਿ ਕਿੰਨਾ ਕੁ ਸਮਾਂ ਉਹਨੇ ਬਤੀਤ ਕੀਤਾ ਹੋਊਗਾ ਇਹਦੇ?
ਉਹ ਕਹਿਣ ਦਾ ਮਤਲਬ ਡਰ ਡਰ ਕੇ ਆਇਆ, ਜਿੱਦਾਂ ਕੋਈ ਸੈਰ ਵਾਲਾ ਟਾਈਮ ਸੀਗਾ ਲੋਕਾਂ ਦਾ, ਜਿੱਦਾਂ ਆਉਂਦਾ ਸੀ ਫਿਰ ਭੱਜ ਜਾਂਦਾ ਸੀ। ਬਟ ਜੇ ਟੋਟਲ ਟਾਈਮ ਦੱਸਾਂ ਕਿ ਘੱਟ ਤੋਂ ਘੱਟ ਇੱਕ ਘੰਟਾ ਲਗਾ ਗਿਆ ਪੂਰਾ।
ਪੂਰੇ ਦੁਕਾਨ ਤੇ ਕੰਪਲੇਂਟ ਕਰਤੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਹੜੀ ਕੋ ਚੌਂਕੀ 'ਚ?
ਅੱਠ ਨੰਬਰ।
ਕੈਲਾਸ਼ ਚੌਂਕੀ 'ਚ?
ਹਾਂਜੀ, ਕਲਾਸ 'ਚ।
ਮੌਕੇ ਤੇ ਪੁਲਿਸ ਆਈ ਸੀਗੀ?
ਤੇ ਕੋਈ ਮੌਕੇ ਤੇ ਪੁਲਿਸ ਆ ਗਈ?
ਹਾਂਜੀ, ਆਏ ਆ ਹੁਣ ਮੇਨ ਵਾਲੇ ਐਸ ਐਚ ਓ ਆਏ, ਨਾਲ ਸਾਡੇ ਕੌਂਸਲ ਸਾਹਿਬ ਜੀ ਵੀ ਹੈਗੇ ਨੇ।
ਠੀਕ।
ਚੋਰਾਂ ਦੇ ਹੌਸਲੇ ਇੱਕ ਵਾਰ ਫਿਰ ਬੁਲੰਦ ਨਜ਼ਰ ਆਏ, ਜਿੱਥੇ ਤੜਕਸਾਰ ਚਾਰ ਵਜੇ ਇੱਕ ਸਫੇਦ ਸਵਿਫਟ ਗੱਡੀ ਕੱਪੜਿਆਂ ਦੀ ਦੁਕਾਨ ਅੱਗੇ ਆ ਰੁਕੀ।
ਕਾਰ ਦਾ ਡਰਾਈਵਰ ਗੱਡੀ ਦਾ ਬੋਲਟ ਖੋਲ੍ਹ ਕੇ ਜਿਵੇਂ ਉਸ ਨੂੰ ਠੀਕ ਕਰਨ ਦਾ ਡਰਾਮਾ ਕਰਦਾ ਹੈ, ਤਾਂ ਉਸੇ ਦੌਰਾਨ ਉਸ ਦਾ ਸਾਥੀ ਦੁਕਾਨ ਦੇ ਤਾਲੇ ਨੂੰ ਤੋੜਦਾ ਹੈ। ਕੁਝ ਮਿੰਟਾਂ ਦੇ ਵਿੱਚ ਹੀ ਉਹ ਦੁਕਾਨ ਦੇ ਵਿੱਚੋਂ ਲੱਖਾਂ ਰੁਪਇਆਂ ਦਾ ਕੱਪੜੇ ਦਾ ਸਮਾਨ ਗੱਡੀ ਦੇ ਵਿੱਚ ਰੱਖ ਕੇ ਫਰਾਰ ਹੋ ਜਾਂਦਾ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ, ਜਿਸ ਦੇ ਵਿੱਚ ਗੱਡੀ ਦਾ ਨੰਬਰ ਵੀ ਸਾਫ਼ ਵਿਖਾਈ ਦੇ ਰਿਹਾ ਹੈ। ਦੁਕਾਨਦਾਰ ਨੇ ਤੁਰੰਤ ਪੁਲਿਸ ਨੂੰ ਜਾਣਕਾਰੀ ਦਿੱਤੀ, ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਇਹ ਪੂਰਾ ਘਟਨਾਕ੍ਰਮ ਲੁਧਿਆਣਾ ਦੇ ਵਰਿੰਦਾਵਨ ਰੋਡ ਤੋਂ ਸਾਹਮਣੇ ਆਇਆ। ਲੋਕਾਂ ਦਾ ਕਹਿਣਾ ਹੈ ਕਿ ਇਸ ਘਟਨਾ ਨੇ ਲੁਧਿਆਣਾ ਪੁਲਿਸ ਪ੍ਰਸ਼ਾਸਨ ਦੀ ਸੁਰੱਖਿਆ ਪ੍ਰਣਾਲੀ ਉੱਤੇ ਵੀ ਵੱਡੇ ਸਵਾਲ ਖੜੇ ਕੀਤੇ ਨੇ, ਕਿਉਂਕਿ ਸਿਰਫ ਪੰਜ ਸੌ ਮੀਟਰ ਦੀ ਦੂਰੀ ਉੱਤੇ ਹੀ ਪੁਲਿਸ ਸਟੇਸ਼ਨ ਮੌਜੂਦ ਹੈ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਨੂੰ ਕਿੰਨੇ ਸਮੇਂ ਦੇ ਵਿੱਚ ਸੁਲਝਾਉਂਦੀ ਹੈ।
ਮੇਰਾ ਨਾਮ ਗੁਰਮੀਤ ਸਿੰਘ।
ਗੁਰਮੀਤ ਜੀ, क्या ਮਾਮਲਾ क्या हुआ ਜੀ?
ਔਰ ਕਿੱਥੇ ਹੋਇਆ ਵਾ, ਕਿਹੜੀ ਕਿਹੜੀ ਦੁਕਾਨ ਹੈ?
ਇਹ ਬਿੰਦਰਾਵਨ ਰੋਡ 'ਤੇ ਮੇਰੀ ਸ਼ੋਪ ਆ, ਗੈਰੀ ਫੈਸ਼ਨ ਫੋਰਸ। ਇੱਥੇ ਰਾਤ ਨੂੰ ਸਾਢੇ ਕੁ ਚਾਰ ਵਜੇ ਤੱਕ ਕੋਈ ਆਇਆ ਸਵਿਫਟ ਗੱਡੀ 'ਚ, ਮੈਂ ਇਕੱਲਾ ਹੀ ਸੀਗਾ ਅਤੇ ਉਹ ਘੱਟ ਤੋਂ ਘੱਟ ਮੇਰੀਆਂ ਡੈਨੀਮਜ਼, ਸਵੈਟ ਸ਼ਰਟ, ਸ਼ਰਟਾਂ ਸਾਰਾ ਕੁਛ ਲੈ ਗਿਆ।
ਹੂੰ।
ਘੱਟ ਤੋਂ ਘੱਟ ਛੇ ਸੱਤ ਲੱਖ ਰੁਪਏ ਦਾ ਮਾਲ ਹੈ ਮੇਰਾ, ਉਹ ਸਾਰਾ ਰਾਤੀ ਚੋਰੀ ਕਰਕੇ ਲੈ ਗਿਆ।
ਇੱਕ ਅਹ, ਕਿੰਨੇ ਕੁ ਮਾਲ ਹੋਏਗਾ ਜਿਹੜਾ ਜੀ, ਕਿੰਨੇ ਕੁ ਕੁਆਂਟੀਟੀ ਹੋਏਗੀ ਜੀ?
ਕੁਆਂਟਿਟੀ ਤੁਸੀਂ ਲਗਾ ਲਓ ਕਿ ਵੀ ਸਾਰੀਆਂ ਜੀ ਜੀਨਾਂ ਲੈ ਗਿਆ, ਘੱਟ ਤੋਂ ਘੱਟ ਡੇਢ ਸੌ ਦੋ ਸੌ ਜੀਨ ਹੀ ਆ ਅਤੇ ਘੱਟ ਤੋਂ ਘੱਟ ਤਿੰਨ ਚਾਰ ਸੌ ਸ਼ਰਟਾਂ ਨੇ, ਲੋਅਰ ਹੈਗੇ ਨੇ ਘੱਟ ਤੋਂ ਘੱਟ ਦੋ ਸੌ ਅਤੇ ਕੋਟਨ ਦੀਆਂ ਪੈਂਟਾਂ ਨੇ, ਉਹ ਹੈਗੀਆਂ ਨੇ।
ਜੀ। ਜੀ। ਜੀ।
ਸਰ, ਜਿਸ ਲਈ ਵਾਕਿਆ ਆਇਆ ਉਸ ਲਈ ਸੜਕ ਚੱਲਦੀ ਪਈ ਸੀਗੀ, ਆਵਾਜਾਈ ਸੀਗੀ?
ਹਾਂਜੀ, ਮੋਰਨਿੰਗ ਦਾ ਟਾਈਮ ਸੀਗਾ, ਜਿੱਦਾਂ ਲੋਕੀ ਸੈਰ ਕਰਦੇ ਆ ਸਾ ਚਾਰ ਸਾਢੇ ਚਾਰ ਵਜੇ।
ਕਿੰਨੇ ਵਜੇ ਦਾ? ਅੱਜ ਸਵੇਰੇ?
ਹਾਂਜੀ ਹਾਂਜੀ।
ਠੀਕ ਹੈ, ਤੇ ਕਿੱਦਾਂ ਮਤਲਬ ਕਿ ਕੋਈ ਸੀਸੀਟੀਵੀ ਵੀ ਹੈਗੀ ਹੈ?
ਹਾਂਜੀ ਹਾਂਜੀ ਹੈਗੀ ਸੀ ਸੀ ਟੀ ਵੀ। ਕਾਰ ਦਾ ਕਾਰ ਵੀ ਆਈ ਹੈ, ਸਵਿਫਟ ਗੱਡੀ 'ਚ ਆਇਆ, ਸਵਿਫਟ ਡਿਜ਼ਾਇਰ 'ਚ।
ਕਾਰ ਦਾ ਨੰਬਰ ਉਹ 'ਚ ਕੀ ਆਇਆ, ਉਹ 'ਚ ਕੀ ਦਿਖਾਇਆ?
ਨੰਬਰ ਹੈਗਾ। ਉਹਦੇ 'ਚ ਕਹਿਣ ਦਾ ਮਤਲਬ ਕਿ ਵੀ ਉਹ ਪਹਿਲੋਂ ਖੜਾ, ਮਤਲਬ ਐਜ਼ ਇੱਦਾਂ ਖੜਾ ਕਿ ਵੀ ਆਪਣਾ ਜਿੱਦਾਂ ਉਹ ਉਹਦੀ ਗੱਡੀ ਨੂੰ ਕੁਛ ਹੋਇਆ। ਫਿਰ ਉਹਨੇ ਸ਼ਟਰ ਤੋਂ ਦੋਨੋਂ ਤਾਲੇ ਤੋੜੇ, ਫਿਰ ਮੇਰੇ ਜਿਹੜਾ ਸ਼ੀਸ਼ੇ ਵਾਲਾ ਤਾਲਾ ਉਹ ਤੋੜਿਆ। ਉਸ ਤੋਂ ਬਾਅਦ ਤੋੜਨ ਤੋਂ ਬਾਅਦ ਪੂਰੀ ਕੁਆਂਟਿਟੀ ਨਾਲ ਹੱਥਾਂ ਨਾਲ ਭਰ ਕੇ ਗੱਡੀ ਆਪਣੀ ਉਹਨੇ ਫੁੱਲ ਕੀਤੀ ਹੈ। ਉਹਦੀ ਵੀਡੀਓ ਹੈ ਮੇਰੇ ਕੋਲ।
ਕਿੰਨੇ ਕੁ ਰੈਕ ਖਾਲੀ ਕਰ ਗਏ?
ਘੱਟ ਤੋਂ ਘੱਟ ਤੁਸੀਂ ਲਗਾ ਲਓ ਕਿ ਵੀ ਦਸ ਕੇ ਰੈਕ, ਦਸ ਤੋਂ ਪੰਦਰਾਂ ਰੈਕ ਖਾਲੀ ਕਰ ਗਿਆ।
ਮਤਲਬ ਸਿਲੈਕਟਡ ਮਾਲ ਹੀ ਲੈ ਕੇ ਗਿਆ?
ਮੇਰਾ ਸਾਰਾ ਸਿਲੈਕਟਡ ਜੈਨੂਅਨ ਮਾਲ ਜੋ ਹੁੰਦਾ।
ਓਕੇ।
ਹਾਂਜੀ।
ਤੇ ਪੁਲਿਸ ਕੰਪਲੇਂਟ ਕਰਤੀ ਹੈ?
ਹਾਂਜੀ ਹਾਂਜੀ।
ਠੀਕ।
ਸਰ, ਸਮਾਂ ਜਿਹੜਾ ਲੱਗਦਾ ਕਿ ਕਿੰਨਾ ਕੁ ਸਮਾਂ ਉਹਨੇ ਬਤੀਤ ਕੀਤਾ ਹੋਊਗਾ ਇਹਦੇ?
ਉਹ ਕਹਿਣ ਦਾ ਮਤਲਬ ਡਰ ਡਰ ਕੇ ਆਇਆ, ਜਿੱਦਾਂ ਕੋਈ ਸੈਰ ਵਾਲਾ ਟਾਈਮ ਸੀਗਾ ਲੋਕਾਂ ਦਾ, ਜਿੱਦਾਂ ਆਉਂਦਾ ਸੀ ਫਿਰ ਭੱਜ ਜਾਂਦਾ ਸੀ। ਬਟ ਜੇ ਟੋਟਲ ਟਾਈਮ ਦੱਸਾਂ ਕਿ ਘੱਟ ਤੋਂ ਘੱਟ ਇੱਕ ਘੰਟਾ ਲਗਾ ਗਿਆ ਪੂਰਾ।
ਪੂਰੇ ਦੁਕਾਨ ਤੇ ਕੰਪਲੇਂਟ ਕਰਤੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਹੜੀ ਕੋ ਚੌਂਕੀ 'ਚ?
ਅੱਠ ਨੰਬਰ।
ਕੈਲਾਸ਼ ਚੌਂਕੀ 'ਚ?
ਹਾਂਜੀ, ਕਲਾਸ 'ਚ।
ਮੌਕੇ ਤੇ ਪੁਲਿਸ ਆਈ ਸੀਗੀ?
ਤੇ ਕੋਈ ਮੌਕੇ ਤੇ ਪੁਲਿਸ ਆ ਗਈ?
ਹਾਂਜੀ, ਆਏ ਆ, ਹੁਣ ਮੇਨ ਵਾਲੇ ਐਸ ਐਚ ਓ ਆਏ, ਨਾਲ ਸਾਡੇ ਕੌਂਸਲ ਸਾਹਿਬ ਜੀ ਵੀ ਹੈਗੇ ਨੇ।
ਠੀਕ।